ਹਾਂਜੀ YouTube family, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਆਸ ਕਰਦੀ ਵਧੀਆ ਹੋਵੋਗੇ। ਤੇ ਅੱਜ ਮੈਂ ਤੁਹਾਨੂੰ ਦੱਸਦੀ ਹਾਂ ਵੀ ਲੋਕਾਂ ਤੋਂ ਰਾਏ ਵੀ ਨਹੀਂ ਪੁੱਛਣੀ ਚਾਹੀਦੀ। ਅੱਜ ਕੱਲ੍ਹ ਦੁਨੀਆ ਐਵੇਂ ਦੀਆਂ ਗੱਲਾਂ ਕਰਨ ਲੱਗ ਜਾਂਦੀ ਆ। ਜਿਹੜਾ ਫਰਸ਼ਾਂ ਤੋਂ ਤਾਂ ਅਰਸ਼ਾਂ ਤੇ ਚੜ੍ਹ ਕੇ ਬਹਿ ਜਾਂਦਾ ਨਾ, ਤੇ ਜੇ ਉਹਨੂੰ ਪੁੱਛ ਕੇ ਵੀ ਤੂੰ ਇੱਥੇ ਕਿੰਨੀ ਕੁ ਮੁਸ਼ਕਲ ਨਾਲ ਗਿਆ, ਜਾਂ ਕੋਈ ਦਿੱਕਤ ਜਾਂ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਇੱਥੇ ਜਿੱਥੇ ਤੂੰ ਬੈਠਾ ਇੱਥੇ ਆਉਣ ਲਈ, ਤੇ ਉਹ ਕਹਿੰਦਾ ਨਹੀਂ ਨਹੀਂ, ਇੱਥੇ ਨਾ ਆਈਂ, ਇੱਥੇ ਬਹੁਤ ਪ੍ਰੋਬਲਮ ਆਉਂਦੀ ਆ, ਬਹੁਤ ਪਰੇਸ਼ਾਨੀ ਆ, ਮੈਂ ਬਹੁਤ ਔਖਾ ਗਿਆ, ਤੇਰੇ ਨਹੀਂ ਵੱਸ ਦਾ ਰੋਗ, ਤੂੰ ਨਹੀਂ ਇਹ ਕਰ ਸਕਦਾ, ਤੂੰ ਨਾ ਆਈਂ, ਤੂੰ ਹੈ ਨਹੀਂ ਇੰਨੀ ਜੋਗਾ। ਤੇ ਜੋਗੇ ਤਾਂ ਮਹਾਰਾਜ ਨੇ ਕਰਨਾ ਹੁੰਦਾ, ਉਹ ਬੈਠਾ ਤਾਂ ਜੋਗੇ ਕਰਨ ਵਾਲਾ ਹੈ ਨਾ। ਤੇ ਮੈਂ ਕਿਸੇ ਨੂੰ ਕੋਈ ਰਾਏ ਪੁੱਛੀ ਤੇ ਉਹ ਬੰਦਾ ਮੈਨੂੰ, ਬੁੜੀ ਮੈਨੂੰ ਕਹਿੰਦੀ ਨਹੀਂ ਨਹੀਂ, ਤੇਰੇ ਨਹੀਂ ਵੱਸ ਦਾ ਰੋਗ, ਤੂੰ ਨਹੀਂ ਆ ਸਕਦੀ ਗੀ, ਤੂੰ ਨਹੀਂ ਇਸ ਮੰਜ਼ਿਲ ਤੇ ਪਹੁੰਚ ਸਕਦੀ, ਤੇ ਤੂੰ ਨਾ ਆਈਂ ਇੱਥੇ। ਮਤਲਬ ਕਿ ਮੇਰੇ ਕਹਿਣ ਦਾ ਮਤਲਬ ਇਹ ਮੁੱਕਦੀ ਗੱਲ ਤਾਂ ਵੀ ਜਿਹੜਾ ਤਾਂ ਚੜ੍ਹ ਕੇ ਬਹਿ ਜਾਂਦਾ, ਉਹ ਕਹਿ ਦਿੰਦਾ ਵੀ ਤੇਰੇ ਵੱਸ ਦਾ ਰੋਗ ਨਹੀਂ, ਤੂੰ ਨਾ ਇੱਥੇ ਆਈਂ, ਇੱਥੇ ਖਤਰਾ ਹੈ, ਇੱਥੇ ਤਾਂ ਬਹੁਤ ਔਖਾ ਹੈ ਪਹੁੰਚਣਾ, ਮੈਂ ਬਹੁਤ ਔਖਾ ਪਹੁੰਚਿਆ, ਤੇਰੇ ਨਹੀਂ ਵੱਸ ਦਾ ਰੋਗ, ਤੂੰ ਇੱਥੇ ਹੀ ਰਹਿ, ਤੂੰ ਇੰਨੀ ਜੋਗਾ ਹੈ ਨਹੀਂ, ਤੇਰੀ ਔਕਾਤ ਨਹੀਂ ਹੈਗੀ ਇੰਨੀ। ਠੀਕ ਆ। ਤੇ ਕੁਝ ਇਨਸਾਨ ਹੁੰਦੇ ਆ ਜਿਨ੍ਹਾਂ 'ਚ ਰੱਬ ਵਸਦਾ, ਜਿਹੜੇ ਕਹਿੰਦੇ ਆ ਕੋਈ ਗੱਲ ਨਹੀਂ, ਆ ਜਾ, ਮੈਂ ਤਾਂ ਹੀ ਆ, ਐਵੇਂ ਨਾ ਪਰੇਸ਼ਾਨੀ ਲੈ, ਮੈਂ ਵੀ ਇੱਥੋਂ ਹੀ ਗਿਆ, ਕੁਛ ਨਹੀਂ ਹੁੰਦਾ, ਕੋਈ ਦਿੱਕਤ ਨਹੀਂ ਆਉਂਦੀ ਇੱਥੇ ਪਹੁੰਚਣ 'ਚ, ਕੋਈ ਮੁਸ਼ਕਲ ਨਹੀਂ ਆਉਂਦੀ, ਥੋੜ੍ਹੀਆਂ ਬਹੁਤੀਆਂ ਮੁਸ਼ਕਲਾਂ ਤਾਂ ਆਉਂਦੀਆਂ ਰਹਿੰਦੀਆਂ, ਤੂੰ ਆ ਜਾ, ਕੋਈ ਗੱਲ ਨਹੀਂ, ਤੇ ਟੈਨਸ਼ਨ ਨਾ ਲੈ, ਕੋਈ ਨਹੀਂ, ਮੈਂ ਵੀ ਇੱਥੋਂ ਹੀ ਗਿਆ, ਇੱਥੇ ਹੈ ਨਹੀਂ ਕੋਈ ਏਡੀ ਖਤਰੇ ਵਾਲੀ ਗੱਲ, ਆ ਜਾ, ਕੋਈ ਗੱਲ ਨਹੀਂ। ਗੱਲ ਆ ਜੀ YouTube ਤੇ Facebook ਤੇ ਪੈਸੇ ਕਮਾਉਣ ਦੀ। ਤੇ ਮੈਂ ਕਿਸੇ ਨੂੰ ਪੁੱਛਿਆ ਵੀ ਕਿੰਨੀ ਕੁ ਪਰੇਸ਼ਾਨੀ ਆਉਂਦੀ ਆ, ਤੇ ਮੈਨੂੰ ਕਿਸੇ ਬੁੜੀ ਨੇ ਕਿਹਾ ਵੀ ਤੇਰੇ ਵੱਸ ਦਾ ਰੋਗ ਨਹੀਂ, ਵੀ ਤੂੰ ਨਾ ਇੱਥੇ ਆਈਂ, ਤੂੰ ਇੰਨੀ ਜੋਗੀ ਹੈ ਨਹੀਂ ਗੀ, ਤੇਰੇ 'ਚ ਇੰਨੀ ਪਹੁੰਚ ਹੈ ਨਹੀਂ ਜਿੱਥੇ ਅਸੀਂ ਖੜ੍ਹੇ ਹਾਂ ਇੱਥੇ ਪਹੁੰਚਣ ਦੀ। ਤੇ ਬਾਬਾ ਦੀਪ ਸਿੰਘ ਰੱਖੇ ਕਿਰਪਾ ਤੇ ਆਪਾਂ ਪਹੁੰਚਣਾ, ਤੇ ਕੁਛ ਜਿਨ੍ਹਾਂ ਦੀਆਂ ਦੁਆਵਾਂ ਭੈਣਾਂ ਭਰਾਵਾਂ ਦੀਆਂ। ਤੇ ਮੈਨੂੰ ਮੈਨੂੰ ਇੰਨਾ ਸਹਿਯੋਗ ਦੇਣ ਵਾਲੇ ਇਨਸਾਨ ਕੌਣ ਆ? ਗੁਰਪਿੰਦਰ ਪਿੰਦਰ ਤੇਰਾਂ ਤੇਰਾਂ ਭੈਣ, ਜਿਹੜੀ ਕਹਿੰਦੀ ਆ ਕੋਈ ਨਹੀਂ, ਐਵੇਂ ਨਾ ਟੈਨਸ਼ਨ ਲਿਆ ਕਰ, ਆ ਜਾ, ਮੈਂ ਤਾਂ ਹੀ ਆ, ਵੀ ਮੈਂ ਵੀ ਥੋੜ੍ਹੇ ਜਿਹੀ ਤਾਂ ਪਹੁੰਚੀ ਬੈਠੀ ਆ, ਆ ਜਾ ਤੂੰ ਵੀ ਗੁਰਪਿੰਦਰ ਪਿੰਦਰ ਤੇਰਾਂ ਤੇਰਾਂ ਭੈਣ, ਆ ਜਾ, ਕੁਛ ਨਹੀਂ ਹੁੰਦਾ ਭੈਣ, ਤੂੰ ਡਰ ਨਾ ਮੇਰੀ ਵੱਡੀਏ ਭੈਣੇ, ਕੁਛ ਨਹੀਂ ਹੁੰਦਾ, ਟੈਨਸ਼ਨ ਨਾ ਲਿਆ ਕਰ, ਆ ਜਾ ਤੂੰ, ਕੋਈ ਪਰੇਸ਼ਾਨੀ ਨਹੀਂ ਆਉਂਦੀ, ਐਵੇਂ ਘਬਰਾਈ ਜਾਂਦੀ, ਐਵੇਂ ਡਰੀ ਜਾਂਦੀ ਆ। ਮੈਂ ਕਹਿੰਦੀ ਆ thank you ਆ ਮੇਰੀ ਭੈਣ ਦਾ, ਜਿਹਨੇ ਮੈਨੂੰ ਇੰਨੀ ਸਪੋਰਟ ਕਰੀ, ਜਿਹਨੇ ਮੈਨੂੰ ਇੰਨਾ ਹੌਸਲਾ ਦਿੱਤਾ, ਜਿਹਨੇ ਮੈਨੂੰ ਇੰਨਾ ਮਤਲਬ ਕਿ ਤਾਕਤ ਦਿੱਤੀ ਵੀ ਹੈ ਨਾ, ਗੱਲਾਂ 'ਚ ਵੀ ਤਾਕਤ ਮਿਲਦੀ ਆਪਾਂ ਨੂੰ, ਜ਼ਰੂਰੀ ਨਹੀਂ ਹੁੰਦਾ। ਤੇ ਮੈਨੂੰ ਇੰਨਾ ਹੌਸਲਾ ਦਿੰਦੀ ਹੈ ਮੇਰੀ ਭੈਣ, ਤੇ ਪਾਠ ਕਰਦੀ ਆ ਤੇ ਅਰਦਾਸ ਮੇਰੇ ਲਈ ਕਰਦੀ ਆ। ਮੈਂ ਕਹਿੰਦੀ ਇੰਨਾ ਨਾਲ ਦੇ ਜੰਮੇ ਨਹੀਂ ਕਰਦੇ, ਕਹਿੰਦੇ ਹੁੰਦੇ ਆ ਰਿਸ਼ਤੇ ਜ਼ਰੂਰੀ ਨਹੀਂ ਹੁੰਦਾ ਵੀ ਖੂਨ ਦੇ ਕਰਕੇ ਸਕੇ ਹੁੰਦੇ ਆ। ਜਿਨ੍ਹਾਂ ਨੇ ਆਪਣੇ ਨਾਲ ਦਿਲੋਂ ਮੋਹ ਪਿਆਰ ਰੱਖਣਾ ਹੈ ਨਾ ਭੈਣ ਭਰਾ, ਉਹ ਜਿੱਥੋਂ ਮਰਜ਼ੀ ਚੱਲ ਕੇ ਆਪਣੀ ਜ਼ਿੰਦਗੀ 'ਚ ਆ ਜਾਏ, ਉਹ ਆਪਣੇ ਨਾਲ ਮੋਹ ਪਿਆਰ ਰੱਖਦਾ ਵਾ। ਠੀਕ ਆ। ਤੇ ਮੇਰੀ ਜ਼ਿੰਦਗੀ 'ਚ ਐਵੇਂ ਦੇ ਦੋ ਇਨਸਾਨ ਆ, ਇੱਕ ਇੰਦਰ ਵਾਲੀਆ ਚੈਨਲ ਤੋਂ ਮੁੰਡਾ ਤੇ ਇੱਕ ਗੁਰਪਿੰਦਰ ਪਿੰਦਰ ਤੇਰਾਂ ਤੇਰਾਂ ਭੈਣ। ਬਹੁਤ ਜ਼ਿਆਦਾ ਸੁਭਾਅ ਚੰਗਾ ਭੈਣ ਦਾ। ਤੇ ਬਾਕੀ ਤੁਹਾਨੂੰ ਮੈਂ ਸਾਰਿਆਂ ਨੂੰ ਕਹਿੰਦੀ ਵੀ ਜੱਗ ਭਰਿਆ ਪਿਆ ਚਾਹ ਦਾ, ਤੇ ਤੁਸੀਂ ਸਾਰੇ ਜਾਣੇ ਚਾਹ ਪੀ ਲਓ। ਕੱਲ੍ਹ ਕਹਿੰਦੇ ਸੀ ਵੀ ਗੁਰਪਿੰਦਰ ਨੂੰ ਕੱਲੀ ਨੂੰ ਚਾਹ ਪੁੱਛੀ ਆ, ਸਾਨੂੰ ਨਹੀਂ ਪੁੱਛੀ, ਤੇ ਅੱਜ ਮੈਂ ਤੁਹਾਨੂੰ ਵੀ ਕਹਿੰਦੀ ਆ ਵੀ ਚਾਹ ਪੀ ਲਓ। ਤੇ ਬਾਕੀ ਆਪਣੀਆਂ ਹਾਸੇ ਠੱਠੇ ਵਾਲੀਆਂ ਵੀਡੀਓ ਆਉਣਗੀਆਂ। ਮੇਰੀ ਭੈਣ ਨੇ ਕੱਲ੍ਹ ਮੈਨੂੰ ਕਿਹਾ ਵੀ ਤੂੰ ਰੋਣਾ ਨਹੀਂ, ਟੈਨਸ਼ਨ ਨਹੀਂ ਲੈਣੀ, ਤੂੰ ਰੋਂਦੀ ਨਹੀਂ ਦਿਸਣੀ ਚਾਹੀਦੀ, ਤੇ ਆਪਾਂ ਹੁਣ ਰੋਣਾ ਨਹੀਂਗਾ। ਦਿਲੋਂ ਸਲੂਟ ਆ ਮੇਰੀ ਭੈਣ ਨੂੰ ਤੇ ਤੁਹਾਨੂੰ ਸਾਰਿਆਂ ਨੂੰ ਵੀ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਐਂ ਨਾ ਕਹੋ ਵੀ ਗੁਰਪਿੰਦਰ ਪਿੰਦਰ ਨੂੰ ਤੇ ਜਾਂ ਇੰਦਰ ਵਾਲੀਆ ਚੈਨਲ ਨੂੰ ਇਕੱਲੇ ਨੂੰ ਕਹਿਤਾ।
ਸਾਰਿਆਂ ਦਾ ਧੰਨਵਾਦ ਆ ਜੀ। ਤੇ ਜਿਉਂਦੇ ਵਸਦੇ ਰਹੋ ਸਾਰੇ, ਜਵਾਨੀਆਂ ਮਾਣੋ, ਪ੍ਰਮਾਤਮਾ ਸਾਰਿਆਂ ਨੂੰ ਤਰੱਕੀ ਬਖਸ਼ੇ। ਤੇ ਕਦੇ ਵੀ ਕਿਸੇ ਮੰਜ਼ਿਲ ਤੇ ਪਹੁੰਚ ਕੇ ਐ ਨਾ ਕਿਹਾ ਕਰੋ ਵੀ ਤੇਰੇ ਨਹੀਂ ਵੱਸ ਦੀ ਗੱਲ ਗੀ, ਤੂੰ ਨਹੀਂ ਆ ਸਕਦਾ। ਅਗਲੇ ਨੂੰ ਹੌਸਲਾ ਦਿਆ ਕਰੋ, ਜਿਵੇਂ ਕਿ ਮੈਨੂੰ ਗੁਰਪਿੰਦਰ ਪਿੰਦਰ ਭੈਣ ਹੌਸਲਾ ਦਿੰਦੀ ਹੈ ਤੇ ਜਾਂ ਇੰਦਰ ਵਾਲੀ ਚੈਨਲ ਤੋਂ ਆ ਮੁੰਡਾ, ਉਹ ਮੈਨੂੰ ਹੌਸਲਾ ਦਿੰਦਾ ਵੀ ਮਾਤਾ ਕੋਈ ਡਰ ਨਾ, ਤੂੰ ਕੁਛ ਨਹੀਂ ਹੁੰਦਾਗਾ, ਐਵੇਂ ਘਬਰਾ ਜਾਂਦੀ ਆ ਮਾਤਾ, ਕੋਈ ਗੱਲ ਨਹੀਂ। ਤੇ ਮੈਂ ਕਹਿੰਦੀ ਆ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ ਮੇਰੇ ਭਰਾਵਾਂ ਭੈਣਾਂ ਨੂੰ ਸਾਰਿਆਂ ਨੂੰ, ਹਨਾ, ਤੇ ਪ੍ਰਮਾਤਮਾ ਤਰੱਕੀਆਂ ਬਖਸ਼ੇ ਜਿਹੜੇ ਮੈਨੂੰ ਇੰਨਾ ਹੌਸਲਾ ਦਿੰਦੇ। ਤੇ ਬਾਕੀ ਤੁਸੀਂ ਵੀ ਬਹੁਤ ਸਪੋਰਟ ਕਰਦੇ ਆ, ਮੇਰੀ YouTube family ਸਾਰੀ ਬਹੁਤ ਸਪੋਰਟ ਕਰਦੇ, ਤੁਹਾਡਾ ਵੀ ਧੰਨਵਾਦ ਆ। ਤੇ ਮੇਰੇ ਬਲੌਗ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਜੇ ਮੇਰੇ ਚੈਨਲ ਤੇ ਨਵਾਂ ਕੋਈ ਆਇਆ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ, ਮਿਲਦੇ ਆ ਕਿਸੇ ਹੋਰ ਬਲੌਗ 'ਚ। ਬਾਏ ਬਾਏ ਸਾਰਿਆਂ ਨੂੰ।